ਡਾਕੀਆ ਹੋਵੇ ਤਾਂ ਇਹਦੇ ਵਰਗਾ, ਚਿੱਠੀਆਂ ਵੰਡਣ ਬਹਾਨੇ ਪੱਥਰ ਇਕੱਠੇ ਕਰਦਾ ਤੇ ਕਈ ਸਾਲਾਂ ਬਾਅਦ ਆਪਣਾ ਮਹਿਲ ਖੜ੍ਹਾ ਕਰ ਲਿਆ। ਇਸ ਦਾ ਨਾਮ ਸੀ ਜੋਸਫ ਸ਼ੈਵਲ, ਜੋ ਫਰਾਂਸ ਦੇ ਇੱਕ ਛੋਟੇ ਜਿਹੇ ਪਿੰਡ ਚਾਮਸ ਦੇ ਵਿੱਚ 1836 ਨੂੰ ਪੈਦਾ ਹੋਇਆ ਸੀ। ਪਰਿਵਾਰ ਗਰੀਬ ਕਿਸਾਨ ਸੀ ਤੇ ਬਹੁਤਾ ਪੜ੍ਹਿਆ ਲਿਖਿਆ ਵੀ ਨਹੀਂ ਸੀ ਤੇ ਛੋਟੇ-ਮੋਟੇ ਕੰਮ ਕਰਦਾ ਹੋਟਰੀ ਕਸਬੇ ਦਾ ਡਾਕੀਆ ਬਣ ਗਿਆ। ਇਸ ਦਾ ਕੰਮ ਬਿਲਕੁਲ ਆਸਾਨ ਨਹੀਂ ਸੀ। ਇਸ ਨੇ ਅਗਲੇ 20 ਸਾਲਾਂ ਤੱਕ ਤਕਰੀਬਨ 32 ਕਿਲੋਮੀਟਰ ਚੱਲ ਕੇ ਚਿੱਠੀਆਂ ਵੰਡੀਆਂ। ਉਹ ਤੁਰਿਆ ਜਾਂਦਾ ਤੇ ਖਿਆਲਾਂ ਦੇ ਵਿੱਚ ਇੱਕ ਮਹਿਲ ਬਣਾਉਣ ਦੇ ਸੁਪਨੇ ਦੇਖਦਾ। ਤਾਂ ਅਪ੍ਰੈਲ 1879 ਵਿੱਚ ਜਦ ਉਹ 43 ਸਾਲ ਦਾ ਸੀ ਤੇ ਤੁਰੇ ਜਾਂਦੇ ਨੂੰ ਇੱਕ ਛੋਟਾ ਜਿਹਾ ਉਹਨੂੰ ਪੱਥਰ ਮਿਲਿਆ। ਸੁੰਦਰ ਤੇ ਰੰਗ ਬਰੰਗਾ ਪੱਥਰ ਦੇਖ ਕੇ ਉਸਨੇ ਤੁਰੰਤ ਜੇਬ 'ਚ ਪਾ ਲਿਆ ਤੇ ਇਹੋ ਜਿਹੇ ਪੱਥਰਾਂ ਨਾਲ ਹੀ ਉਸਨੇ ਆਪਣਾ ਮਹਿਲ ਬਣਾਉਣ ਦਾ ਖਿਆਲ ਬਣਾ ਲਿਆ। ਤੇ ਬਸ ਇੱਥੇ ਹੀ ਨਹੀਂ ਹੋਈ, ਅਗਲੇ 33 ਸਾਲ ਤੱਕ ਇਹ ਪ੍ਰੋਜੈਕਟ ਜਾਰੀ ਰਿਹਾ। ਇਹ ਰੋਜ਼ਾਨਾ ਡਾਕ ਵੰਡਣ ਜਾਂਦਾ ਤੇ ਪੱਥਰਾਂ ਨੂੰ ਸਾਈਡ ਕਰ ਦਿੰਦਾ ਤੇ ਆਉਂਦੇ ਹੋਏ ਉਹ ਸਾਰੇ ਪੱਥਰਾਂ ਨੂੰ ਇਕੱਠੇ ਕਰ ਲਿਆਉਂਦਾ ਸੀ। ਪਹਿਲਾਂ ਉਹ ਪੱਥਰ ਜੇਬ 'ਚ ਪਾਉਂਦਾ ਸੀ, ਫਿਰ ਉਹ ਟੋਕਰੀ 'ਚ ਲਿਆਉਣ ਲੱਗ ਗਿਆ, ਫਿਰ ਇਹੋ ਜਿਹੀ ਰੇਹੜੀ ਵਿੱਚ ਉਸਨੇ ਪੱਥਰ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਤੇ ਕਈ ਸਾਲਾਂ ਦੀ ਮਿਹਨਤ ਬਾਅਦ ਉਸਨੇ ਬਹੁਤ ਸਾਰੇ ਪੱਥਰ ਇਕੱਠੇ ਕਰ ਲਏ। ਪਰ ਹੈਰਾਨੀ ਵਾਲੀ ਗੱਲ ਇਹ ਸੀ, ਉਸਨੂੰ ਉਸਾਰੀ ਬਾਰੇ ਕੋਈ ਜਾਣਕਾਰੀ ਨਹੀਂ ਸੀ ਤੇ ਨਾ ਹੀ ਉਹ ਇਹੋ ਜਿਹੇ ਘਰਾਣੇ ਤੋਂ ਬਿਲੋਂਗ ਕਰਦਾ ਸੀ। ਪਰ ਇਹ ਤਾਂ ਹੌਸਲਾ ਹੀ ਸੀ। ਦਿਨੇ ਇਹ ਚਿੱਠੀਆਂ ਵੰਡਦਾ ਤੇ ਰਾਤ ਨੂੰ ਦੀਵੇ ਦੀ ਰੋਸ਼ਨੀ ਵਿੱਚ ਚੂਨੇ ਅਤੇ ਸੀਮਿੰਟ ਨਾਲ ਉਸਾਰੀ ਕਰਦਾ। ਪਹਿਲਾਂ ਤਾਂ ਇਸਦੇ ਗੁਆਂਢੀ ਤੇ ਨਾਲ ਦੇ ਡਾਕੀਆ ਇਸਦੇ ਮਜ਼ਾਕ ਬਣਾਉਂਦੇ ਸੀ, ਪਰ ਜਿਵੇਂ-ਜਿਵੇਂ ਉਸਾਰੀ ਵੱਧਦੀ ਗਈ, ਉਵੇਂ ਹੀ ਮਜ਼ਾਕ ਸ਼ਲਾਘਾ 'ਚ ਬਦਲਦਾ ਗਿਆ, ਕਿਉਂਕਿ ਉਹ ਕੋਈ ਆਮ ਕਮਰਾ ਨਹੀਂ ਬਣਾ ਰਿਹਾ ਸੀ। ਇਸਨੇ ਚਿੱਠੀਆਂ ਅਤੇ ਮੈਗਜ਼ੀਨਾਂ ਵਿੱਚੋਂ ਵੱਖ-ਵੱਖ ਤਰ੍ਹਾਂ ਦੀਆਂ ਤਸਵੀਰਾਂ ਵੇਖ ਕੇ ਆਪਣੇ ਮਹਿਲ ਦਾ ਡਿਜ਼ਾਈਨ ਤਿਆਰ ਕੀਤਾ, ਜੋ ਕਿ 1912 ਵਿੱਚ ਇਹ ਪੂਰੀ ਤਰ੍ਹਾਂ ਤਿਆਰ ਹੋ ਗਿਆ। ਤੇ ਇਸਨੇ ਅੰਦਰ ਆਪਣੀ 15 ਸਾਲ ਦੀ ਧੀ ਅਲਾਇਸ ਦੀ ਇੱਕ ਯਾਦ ਵੀ ਬਣਾਈ। 1924 ਵਿੱਚ ਉਹ ਇਸ ਦੁਨੀਆ ਤੋਂ ਚੱਲ ਵਸਿਆ। ਉਸਦੀ ਆਖਰੀ ਇੱਛਾ ਦੇ ਮੁਤਾਬਿਕ ਉਸਦੀ ਕਬਰ ਇਸ ਮਹਿਲ ਵਿੱਚ ਨਹੀਂ ਬਣਾਈ ਗਈ, ਕਿਉਂਕਿ ਫਰਾਂਸ ਦਾ ਕਾਨੂੰਨ ਇਹ ਇਜਾਜ਼ਤ ਨਹੀਂ ਦਿੰਦਾ ਸੀ। 1969 ਨੂੰ ਇਸ ਸਥਾਨ ਨੂੰ ਇਤਿਹਾਸਿਕ ਸਥਾਨ ਕਰ ਦਿੱਤਾ ਗਿਆ। ਤੇ ਹੋਰ ਬਹੁਤੀ ਜਾਣਕਾਰੀ ਲਈ ਪਿੰਨ ਕੀਤੇ ਕਮੈਂਟ ਨੂੰ ਤੁਸੀਂ ਪੜ੍ਹ ਸਕਦੇ ਹੋ।